आज दी इस प्रेस कॉन्फ्रेंस भारतीय जनता पार्टी दे राष्ट्रीय प्रवक्ता और पंजाब दे पूर्व सह प्रभारी आर पी सिंह जी करेंगे इस वे मेरे नाल मौजूद ने श्री राकेश राठौर जी जनल सैकटरी बीजेपी विनीत जोशी जी मीडिया इंचार्ज पूर्व अध्यक्ष जलंधर रमन पबी जी और पूर्व युवा मोर्चा पंजाब के अध्यक्ष सनी शर्मा जी मनीष जी मैं हूँ मैं हूँ बेनती कराँगा आरपी सिंह जी तो अपनी गल तो रख ਸਾਰਿਆਂ ਦੇ ਪ੍ਰੈਸ ਦੇ ਮੈਂਬਰ ਨੂੰ ਮੇਰੀ ਪਤੇ ਯੰਤਰੀ ਕਾਂਸਰਜੀ ਦੇ ਪਤੇ ਹੋਰ ਸਭ ਨੂੰ ਨਮਸਤੇ ਮੈਂ ਆਪਣੀ ਪ੍ਰੈਸ ਕਾਨਫਰੰਸ ਹੌਸਲੀ ਆ ਰਹੀ ਹੈ ਤੇ ਮੈਨੂੰ ਸਰੀਰ ਸਾਹਿਬ ਨੇ ਦੱਸਿਆ ਕਿ ਇੱਕ ਬੜੀ ਆਪਗੁਰਜ ਇਨਸੀਡੈਂਟ ਇੱਕ ਮੰਦਪਾ ਕੈਂਸੀਡੈਂਟ ਪੁਜਾਨੇ ਸ਼ਹਿਰੇ ਖੁਨੇ ਹੋਇਆ ਕੋਈ ਘੰਟੇ ਘੰਟਾ ਪਹਿਲੇ ਉਹ ਗੱਲ ਇਨਸੀਡੈਂਟ ਦਰਸਾਉਂਦਾ ਹੈ ਕਿ ਪੰਜਾਬ ਦੀ ਹਾਲਾਤ ਕੀ ਨੇ ਉਹਦਾ ਵੀਡੀਓ ਮੈਨੂੰ ਭੇਜਿਆ ਉਹਨੇ ਸ਼ਾਇਦ ਤੁਹਾਡੇ ਲੋਕਾਂ ਤੇ ਆਨੇ ਆ ਗਿਆ ਹੋਵੇਗਾ ਤੇ ਲੁਜਾਨੇ ਸ਼ਹਿਰ ਵਿੱਚ ਗੁਜਾਨੇ ਸ਼ਹਿਰ ਵਿੱਚ ਸਿਵਲ ਹਸਪਤਲ ਦੇ ਸਾਹਮਣੇ ਇੱਕ ਚਲਦੀ ਰੋਡ ਤੇ ਇੱਕ ਗਹਿਮੋ ਗਹਿਮੇ ਵਾਲੀ ਰੋਡ ਤੇ ਕੋਈ ਸ਼ਿਵ ਸੈਨਾ ਦਾ ਕੋਈ ਘਟਕ ਹੈ ਉਹਦੇ ਸੰਦੀਕਾ ਸਾਫਰ ਨੇ ਸੰਦੀਪ ਠਾਪਰ ਬੋਲ ਕਹਿੰਦੇ ਨੇ ਕਿੰਦ ਬੋਰਾ ਜੀ ਵੀ ਕਹਿੰਦੇ ਬੋਰਾ ਵੀ ਕਹਿੰਦੇ ਉਹ ਸਕੂਟਰ ਤੇ ਸੈਂ ਨਾਲ ਉਹਨਾਂ ਦਾ ਨਾਲ ਸਕਿਉਰਿਟੀ ਗਾਰਡ ਵੀ ਨਾਲ ਹੈ ਉਹਨਾਂ ਸਕਿਉਰਿਟੀ ਵਾਲਾ ਵੀ ਨਾਲ ਹੈ ਔਰ ਸਕੂਟਰ ਤੇ ਘੇਰ ਕੇ ਚਾਰ ਲੋਕਾਂ ਨੇ ਉਹਨਾਂ ਤੇ ਹਮਲਾ ਕੀਤਾ ਔਰ ਹਮਲਾ ਕਰਕੇ ਫਟੜ ਕਰਕੇ ਉਹਨਾਂ ਆਪਣੇ ਉਹਨਾਂ ਤੇ ਮਾਰਤਾ ਕਿਰਪਾਨਾਂ ਚਲਾਈਆਂ ਨੇ ਗੱਲੇ ਤੇ ਕਿਰਪਾਨਾਂ ਚੜੀਆਂ ਨੇ ਬਾਡੀ ਪਾਰਟ ਤੇ ਹੋਰ ਜਗ੍ਹਾ ਕਿਰਪਾਨਾਂ ਚੜੀਆਂ ਨੇ ਉਹ <th>ਾਪੜ ਸਾਹਿਬ ਦੀ ਕਿਸਮਤ ਅੱਛੀ ਹੈ ਕਿ ਉਹ बच ਗਏ ਨੇ ਇਥੇ ਯੂ ਕੈਨ ਸੀ ਦਿਸ ਪਾਰਟ ਨਾਓ ਇਹ ਕਿਸਮਤ ਅੱਛੀ ਕਿ ਬਚ ਗਏ ਨੇ ਨਹੀਂ ਤੇ ਉਹਨਾਂ ਨੂੰ ਕੋਈ ਕਮੀ ਜਾਂ ਕਸਰ ਛੱਡੀ ਨਹੀਂ ਗਈ ਭਗਵੰਤ ਮਾਗੀ ਸਾਡੇ ਹੋਮ ਮਿਨਿਸਟਰ ਵੀ ਨੇ ਪੰਜਾਬ ਦੇ ਲੌਨ ਆਰਡਰ ਉਹਨਾਂ ਕੋਲ ਹੈ ਪਰ ਉਹਨਾਂ ਦਾ ਫੋਕਸ ਲੌਨ ਆਰਡਰ ਤੇ ਨਹੀਂ ਹੈਗਾ ਉਹਨਾਂ ਦਾ ਫੋਕਸ ਹੈਗਾ ਕਿ ਮੈਂ ਕਿੱਦਾਂ ਜਲੰਧਰ ਵਿਖੇ ਦੀ ਇਲੈਕਸ਼ਨ ਜਿੱਤ ਲਾਵਾਂਗੇ ਜੇਕਰ ਉਹ ਅੱਜ ਇਹ ਦੇਖੋ ਜੋ ਕਿਦਾਂ ਉਹ ਫਟੜ ਕਰਕੇ ਉਹਨੂੰ ਛੱਡ ਕੇ ਗਏ ਨੇ ਇਹ ਕਿਸਮਤ ਅੱਛੀ ਸੀ ਉਹਨਾਂ ਦੀ ਕਿ ਉਹ ਬਚ ਗਏ ਉਹ ਵੀ ਆਪਣੇ ਸਕੂਟਰ ਤੇ ਨਾਲ ਉਹਨਾਂ ਜਿਹੜਾ ਸਕਿਉਰਟੀ ਮੈਨ ਸੀ ਗਨ ਮੈਨ ਸੀ ਉਹ ਵੀ ਉੱਥੋਂ ਚਲਾ ਗਿਆ ਕਿ ਦੂਜਾ ਇੰਸਪੈਕਟਰ ਮੇਰੇ ਦਿਮਾਗ 'ਚ ਜਿਹੜਾ ਪਹਿਲੇ ਵੀ ਤੇ ਕ੍ਰਿਸਟਨਸ ਹੋਇਆ ਸੀ ਜਦ ਉੱਥੇ ਵੀ ਉੱਥੇ ਸਕੂਟੀ ਵਾਲੇ ਸਾਰੇ ਗਾਇਬ ਹੋ ਗਏ ਸਰ ਬਾਹਰ ਜਾ ਸਰ ਛੁਰੀ ਛੁਰੀ ਇਹ ਵੀ ਇਦਾਂ ਇਸ ਤਰ੍ਹਾਂ ਕਿ ਇਸ ਸਕੂਟੀ ਵਾਲ ਨੂੰ ਉੱਥੇ ਨਾ ਸਕੂਟਰ ਦੇ ਪਿੱਛੇ ਬੈਠਾ ਕੁਬੂਲਰ ਦੇ ਪਰ ਉਹ ਟੂ ਵੀਲਰ ਤੋਂ ਉਹ ਥੋੜਾ ਪਿੱਛੇ ਕੀਤਾ ਉਸ ਤੋਂ ਉਹ ਤਾਂ ਗਾਇਬ ਹੋ ਗਿਆ ਸੀ ਤੋਂ ਮਤਲਬ ਉਹਦੀ ਡਿਊਟੀ ਹੈ ਸਕੂਟੀ ਮੈਨ ਕੋਲ ਗਨਮੈਨ ਹੈਗਾ ਉਹਦੀ ਡਿਊਟੀ ਹੈ ਕਿ ਉਹ ਚਿੰਤਾ ਕਰੇ ਕਿ ਮੈਨੂੰ ਮੇਰੇ ਨਾਲ ਜਿੱਦੀ ਡਿਊਟੀ ਮੇਰੇ ਲਾਈ ਗਈ ਹੈ ਜੇ ਜਾਨ ਦੀ ਰੱਖਸ਼ਮਰੀ ਰਸਤੇ ਕਿਹਾ ਗਿਆ ਹੈ ਮੋੜ ਚਿੰਤਾ ਕਰਾ ਔਰ ਉਹ ਤੋਂ ਗਾਇਬ ਹੋ ਗਿਆ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਆ ਗਈ ਪਰ ਮੈਂ ਚਾਹਾਂਗਾ ਖਰੀਦ ਸਾਹਿਬ ਕੋਲ ਜਿਹੜੇ ਆਪਣੇ ਦੋਸਤ ਸੇ ਆਏ ਨੇ ਸਾਰੇ ਨੂੰ ਉਹ ਵੀਡੀਓ ਮਿਲ ਜਾਏ ਕੋਈ ਜਦ ਮੈਂ ਗੱਲ ਐਬਸਾਈਜ਼ ਕਰ ਰਿਹਾ ਕਿ ਸਿਕਿਉਰਟੀ ਮੈਨ ਉਹਨਾਂ ਨੂੰ ਛੱਡ ਕੇ ਚਲਾ ਗਿਆ ਦਿਸ ਇਸ ਦੀ लॉन्डर सिक्योरिटी ऑफ द स्टेट लगातार बुराइया लगातार रैनसम लगातार रैनसम कॉल लगातार हमले ये लगातार चल रहे और इत कोई चेक नहीं हो पा रहे और ਜਾਤੇ ਮਾਨ ਸਾਹਿਬ ਦੂਜੇ ਸਟੇਟਸ ਇਲੈਕਸ਼ਨ ਇ ਚਲੇ ਜਾਂਦੇ ਨੇ ਕਦੀ ਬੋਆ ਚਲੇ ਜਾਂਦੇ ਨੇ ਕਦੀ ਮੱਧ ਪ੍ਰਦੇਸ਼ ਚ ਜਾਂਦੇ ਨੇ ਕਦੀ ਉਤਰਾਖੰਡ ਚਲੇ ਜਾਂਦੇ ਨੇ ਬਾਕੀ ਸਾਰੇ ਇਲੈਕਸ਼ਨ ਇ ਕੈਂਪੇਨ ਕਰੇ ਚਲੇ ਜਾਂਦੇ ਨੇ ਉਹ ਜਦ ਪੰਜਾਬ ਵੀ ਹੈਗੇ ਨੇ ਤੇ ਉਹ ਜਲੰਧਰ ਵਿਸਥਿਜ ਬੈਠੇ ਨੇ ਇਹਦੀ ਚਿੰਤਾ ਕਰ ਰਹੇ ਕਿ ਮੈਂ ਦੇਖਾਂ ਕਿ ਪੰਜਾਬ ਵੀ ਹਾਲਾ ਠੀਕ ਹੈ ਮੈਂ ਇਸ ਕਰਕੇ ਆਖਿਆ ਕਿ ਉਹ ਮਦਮਾਨ ਜੀ ਨੇ ਜਲੰਧਰ ਵਿਸਥ ਇਲੈਕਸ਼ਨ ਨੂੰ ਆਪਣਾ ਪ੍ਰੈਸਟੀਜ ਦਾ ਇਸ਼ੂ ਬਣਾ ਲਿਆ ਉਹ ਅੱਛੀ ਗੱਲ ਹੈ ਚਲੋ ਕਿ ਉਹਨਾਂ ਨੇ ਐਡਮਿਟ ਕਰਤਾ ਕਿ ਮੈਂ ਜਲੰਧਰ ਵਿੱਚ ਘਰ ਲੈ ਲਿਆ ਹੁਣ ਮੈਂ ਇੱਥੋਂ ਅਪਰੇਟ ਕਰਾਂਗਾ ਹਫਤੇ ਚ ਦੋ ਜਾਂ ਤਿੰਨ ਦਿਨ ਅੱਛੇ ਮੈਂ ਕਰਾਂਗਾ ਇੱਥੋਂ ਲਾਂਗਾ ਇੱਥੋਂ ਲਾਂਗਾ ਪਰ ਹੁਣੇ ਬਾਈ ਇਲੈਕਸ਼ਨ ਹੋਰ ਵੀ ਆਣੇ ਨੇ ਕਈ ਸਾਰੇ ਅਗਲੇ ਦਿਨਾਂ ਚ ਹੋਰ ਵੀ ਜਿਹੜੇ ਸੰਸਦ ਜਿੱਤੇ ਗਏ ਨੇ ਉਹਨਾਂ ਦੇ ਬਾਈ ਇਲੈਕਸ਼ਨ ਵੀ ਹੋਣੇ ਨੇ ਹੁਣ ਮੈਂ ਭਗਵਾਨ ਮਾਨ ਜੀ ਨੂੰ ਪੁੱਛਾਂਗਾ ਇੱਕ ਇੱਕ ਕਾਰਨ ਚ ਵੀ ਲੋਕ ਹੋਗੇ मेरी हाउस इन ईच कॉन्स तो जी है कि मैं अच्छे रव अजीब जी स्थिति है कि मुख्यमंत्री जो तो तो काम करना है वो काम नहीं हो रहा है सीएम साहब को परंतु तो बाकी सब कुछ कर रहे हैं करप्शन के मामले कोई रोक नहीं रहा मामला लॉ एंड ऑर्डर की स्थिति तुम हूं जी दस दी मैं जी ਸਾਡੇ ਕੈਂਡੀਡੇਟ ਨੇ ਓਪਨਲੀ ਚੈਲੰਜ ਕੀਤਾ ਸੀਐਮ ਸਾਹਿਬ ਨੂੰ ਜੀ ਆਇਆਂ ਨੂੰ ਹਾਂ ਤੁਸੀਂ ਪਰਸੋਂ ਤੋਂ ਆ ਜਾਓ ਜਾਂ ਕੱਲ ਆਓ ਸਾਡਾ ਕੈਂਡੀਡੇਟ ਸਾਹਿਬ ਖਿੜ ਚਲੇਗੇ ਸਟੇਜ ਲਾਤੀ ਸੀਐਮ ਸਾਹਿਬ ਦੀ ਵੱਡੀ ਕੁਰਸੀ ਲਾਤੀ ਮਾਨ ਸਨਮ ਕੀਤਾ ਪੂਰਾ ਆਪਣੀ ਛੋਟੀ ਕੁਰਸੀ ਲਾਤੀ ਵੇਟ ਕਰਦੇ मैंने यही पता लगा कि इस करके कल सीएम साहब ए ना क्या मेरी कुर्सी अच्छी कुर्सी क्यों नहीं लाई कुर्सी भी ठीक ठाक जिदा दी एम साहब बी कुर्सी नहीं कुर्सी भी लाती तो मैं सा ऑफर हो ही मान लोगों मान साहब मान आई गया कि मैं सीएम हाँ जय माल छोटी जी लाई ਮਹਿੰਦ ਨੂੰ ਦੱਸਾਂਗਾ ਦਫੀਰ ਜੀ ਦਾ ਤੇ ਉਹ ਸੀਐਮ ਸਾਹਿਬ ਆਏਗੇ ਉੱਥੇ ਸ਼ਾਇਦ ਉਹ ਯਾਰ ਉਹ ਇਜ਼ਹਾਰ ਕਰਦਾ ਰਿਹਾ ਉਹਨੇ ਕਿਹਾ ਵੀ ਆ ਜਾਓ ਫੋਨ ਵੀ ਮੈਂ ਉਹ ਦੇਖਿਆ ਵੀਡੀਓ ਉੱਥੇ ਉਹ ਫੋਨ ਵੀ ਕਰ ਰਿਹਾ ਸੀ ਕਿ ਸ਼ਾਇਦ ਉਹਨਾਂ ਦੇ ਉੱਥੇ ਫੋਨ ਚੱਕਿਆ ਜਾਂ ਤੇ ਉਹ ਗੱਲ ਹੋ ਜਾ ਤੇ ਉਹ ਜਿਹੜਾ ਵੀਡੀਓ ਹੈਗਾ ਜਿਹੜਾ ਉਹ ਮੈਸੇਜ ਹੈ ਉਹ ਉਹਨਾਂ ਨੂੰ ਉਹ एंड्रॉइड वेदन पर सीएम साहब से कह भड़क मार के रह गए वड्डी जी पटक मारी नहीं कल परसों कल लाओ दिख जाए कित्ता दी हालत है दूटी का जड़ी है इंपॉर्टेंट है कि, कि जेड़ा पिछला पार्लियामेंट इलेक्शन होया है ਉਹ ਸਿਲੈਕਸ਼ਨ ਜੇ ਅਗਰ ਇਸ ਸੀਟ ਦੇ ਰਿਜ਼ਲਟਸ ਵੇਖਲੇ ਜਾਣ ਤੇ ਵੀਰ ਨੰਬਰ 2 ਲਾਸ ਬਾਈ ਆਲਮੋਸਟ ਅਵੇਰੀ ਕੰਸੈਂਡ ਮਾਰਜਨ ਆਫ 1500 ਵੋਟ 1500 ਕੋਟਾ ਤੋਂ ਅਸੀਂ ਪਿੱਛੇ ਸਾਂ ਔਰ ਬੋਕਰ ਤੀਜੇ ਨੰਬਰ ਤੇ ਸੀ ਔਰ ਕਾਫੀ ਪਿੱਛੇ ਸੀ ਔਰ ਇਹ ਉੱਤਨ ਸੀ ਜਦ ਕਿ ਹਾਲਾਂਕਿ ਉਹ ਕਨਫਿਊਜਨ ਤੇ ਹਲੇ ਵੀ ਪ੍ਰੇਵਲ ਕਰ ਰਿਹਾ ਕਿ ਆਪਸ ਵਿੱਚ ਮਿਲੇ ਜਾਂ ਆਪਸ ਵਿੱਚ ਜੇ ਕੋਈ ਆਪਸ ਵਿੱਚ ਸਾੜਗਾਠ ਵਾਲੀ ਕਨਫਿਊਜਨ ਤੇ ਹਲੇ ਵੀ ਹੈ ਕਿਉਂਕਿ ਚੰਨੀ ਸਾਹਿਬ ਹੁਣ ਮੈਂਬਰ ਪਾਰਲੀਮੈਂਟ ਹੋ ਗਏ ਨੇ ਚੰਨੀ ਸਾਹਿਬ ਦੇ ਲੀਡਰ ਨੇ ਮਲਕਰਜੁਨ ਖੜਗੇ ਜੀ ਉਹਦੇ ਪਾਰਲੀਮੈਂਟ ਚ ਤੇਜੇਰਵਾਲ ਦੀ ਸਪੋਰਟ ਕਰ ਰਹੇ ਨੇ ਉਹਦੇ ਕਹਿ ਰਹੇ ਕਿ ਤੇਜੇਰਵਾਲ ਨੂੰ ਗਲਤ ਅरेस्ट ਕੀਤਾ ਹੈ ਇਹ ਉਹਨੂੰ ਚੰਦੀ ਸਰ ਨੂੰ ਵੀ ਇਹ ਕਹਿੰਦੇ ਇੱਥੇ ਵੀ ਕਨਫਿਊਜ਼ਨ ਚੱਲ ਰਿਹਾ ਜੀ ਇਹ ਚੰਦੀ ਸਰ ਨੂੰ ਵੀ ਦੱਸਣਾ ਪੈਗਾ ਕਿ ਮੈਂ ਆਪਣੇ ਵਿਰੋਧੀ ਗੱਲ ਮੰਨਾਂਗਾ ਜਾਂ ਇਲੈਕਸ਼ਨ ਲੜਾਵਾਂਗਾ ਅਗਰ ਐਚਏ ਗੰਜਨੇ ਕੀ ਉਹ ਪ੍ਰਚਾਰੀ ਨੇ ਉਹ ਸਭ ਇਲਜ਼ਾਮ ਲਾੰਦੇ ਨੇ ਬੋਕਰ ਉੱਤੇ ਤੇ ਉੱਥੇ ਉਹ ਆਪਣੇ ਲੀਡਰ ਦਾ ਕਹਿਣਾ ਮੰਨ ਕੇ ਬੋਕਰ ਦੇ ਦਾਲ ਚੱਲਦੇ ਨੇ ये क्लियर करना पड़ेगा भी पोजीशन की है चंदी साहब की पार्लीमेंट कुछ होर होगी और पंजाब जाके बदल जाएगी ये भी क्लियर करनी पड़ेगी। और एक गल भगवंत मान जी ने भी क्लियर करनी पड़ेगी कि इन्होंने लीडर पार्लीमेंट कुछ होर करेंगे उठे इन दलायस होएगा इत कुछ होर ये गल भी क्लीयर कर ਕਿਉਂਕਿ ਜੋ ਇਸ਼ੂਸ ਐਚਓ ਚੱਕਦੇ ਨੇ ਉੱਥੇ ਵੀ ਉਹ ਇਸ਼ੂਸ ਚੱਕਣਗੇ ਨਹੀਂ ਚੱਕਣਗੇ ਵੀ ਜਿਹੜੇ ਇਹਨਾਂ ਦੇ ਬਾਕੀ ਨੁਮਾਇੰਦੇ ਨੇ ਉਹ ਵੀ ਉਹ ਇਸ਼ੂਸ ਚੱਕਣ ਦੇ ਨਹੀਂ ਚੱਕਣਗੇ ਕਿਉਂਕਿ ਉੱਥੇ ਭਾਸ਼ਾ ਤੇ ਕੁਝ ਹੋਰ ਹੈ ਜਿਹੜੇ ਨੇ ਸੰਸਦ ਬੋਲੇ ਨੇ ਉਹਨਾਂ ਸਪੀਚਿਸ ਚੈੱਕ ਕਰ ਲੋ ਉਹਨਾਂ ਇੱਕ ਅਖ਼ਰ ਵੀ ਪੰਜਾਬ ਦੀ ਲਾਅਨ ਆਰਡਰ ਬਾਰੇ ਇੱਕ ਅਖ਼ਰ ਨਹੀਂ ਬੋਲੇ ਹਾਲਕਿ ਪੰਜਾਬ ਦੀ ਲਾਅਨ ਆਰਡਰ ਦੀ ਹਾਲਤ ਬਹੁਤ ਖਰਾਬ ਹੈ। ਉਹਨਾਂ ਨੇ ਪੰਜਾਬ ਵਿੱਚ ਡਰੱਗਸ ਦੀ ਕੀ ਹਾਲਤ ਹੈ ਉਹਦੇ ਬਾਰੇ ਇੱਕ ਅਖ਼ਰ ਨਹੀਂ ਬੋਲੇ ਉੱਥੇ। ਪੰਜਾਬ ਵਿੱਚ ਕਿੰਦਾ ਗੁਰਾਈਆਂ ਔਰ ਰੈਂਸਮ ਦਿੱਤੇ ਜਾ ਰਹੇ ਉਹਦੇ ਬਾਰੇ ਕੋਈ ਅਖ਼ਰ ਨਹੀਂ ਬੋਲਦੇ ਉੱਥੇ। ਉੱਥੇ ਆਪਸ ਵਿੱਚ ਦਲਵਖੜੀ ਨੇ ਇੱਥੇ ਸਾਡੇ ਸਾਹਮਣੇ ਨੇ। ਇਹ ਗੱਲ ਵੀ ਕਲੀਅਰ ਹੁੰਦੀ ਲੋੜ ਹੈ ਕਿ ਪੋਜੀਸ਼ਨ ਕੀ ਹੈ। ਔਰ ਕਿਦਰੇ ਮਿਕ ਕਿਦਰੇ ਫਿਕਸ ਮੈਚ ਚ ਨਹੀਂ ਚਾਹਦੇ ਕਰੋਗੇ ਕਿ ਜੋ ਵੀ ਜਿੱਥੇ ਗ ਅਲਟੀਮੇਟਲੀ ਅਸੀਂ ਉੱਥੇ ਤੇ ਇੱਕੋ ਹੈ ਗਏ ਆ ਅਸੀਂ ਭਾਜਪਾ ਨੂੰ ਪਿੱਛੇ ਕਰਦੀ ਅਸੀਂ ਆਪਸੇ ਜੁੜ ਕੇ ਜੋ ਵੀ ਜਿੱਤਾਂਗੇ ਅਸੀਂ ਉੱਥੇ ਜਾ ਕੇ ਇੱਕੋ ਕਰਾਂਗੇ ਮੇਰੀ ਇਸ ਕਰਕੇ ਜਲੰਧਰ ਦੀ ਵੈਸਟ ਦੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਅਪੀਲ ਹੈ ਵੋਟ ਕਾਂਗਰਸ ਤੋਂ ਪਿਆ ਜਾਂ ਵੋਟ ਬੁਕਰ ਨੂੰ ਪਿਆ ਬੁਕਰ ਠੀਕ ਸੱਜਣਾ ਚਾੜੋ ਮੈਂ ਫਿਰ ਇੱਕ ਪੁਰਾਣਾ ਪੰਜਾਬ ਵਾਲਾ ਇਸ ਕਰਕੇ ਮੇਰੇ ਮਾਗੀ ਖਾਲੇ ਵੀ ਉਹ ਸ਼ਬ ਚੱਲਦੇ ਨੇ ਪੁਰਾਣੇ ਜਿਹੜੀ ਸਾਡੀ ਮਾ ਪਾਤਾਂ ਦੇ ਸਾਡੀ ਮਾਸੀਆਂ ਯੂਜ਼ ਕਰਦੇ ਸਨ ਤੇ ਉਹ ਜਿਹੜਾ ਵੋਟ ਜਿੱਥੇ ਪਾਸੇ ਵੀ ਪਿਆ ਉਹ ਕਾਂਗਰਸ ਨੂੰ ਪਿਆ ਜਾਂ ਆਮ ਆਦਮੀ ਪਾਰਟੀ ਨੂੰ ਪਿਆ ਉਹ ਦੋਨੋਂ ਵੋਟ ਅਲਟੀਮੇਟਲੀ ਇੱਕੋ ਜਗ੍ਹਾ ਜਾ ਕੇ ਜਾਣੇ ਨੇ ਪਰ ਪੰਜਾਬ ਦੇ ਹਿਤ ਕਰਕੇ ਵੋਟ ਨਹੀਂ ਪੈ ਰਹੇ ਉਹ ਦੋਨੋਂ ਜਗ੍ਹਾ ਵੋਟ ਇਹੋ ਜਿਹਨੇ ਜਿਹੜੇ ਕਿ ਪੰਜਾਬ ਦਾ ਨੁਕਸਾਨ ਕਰਨ ਵਾਲੇ ਨੇ ਉਹ ਜਿਹਦੇ ਕਰਕੇ ਪੰਜਾਬ ਦਾ ਜਿਹੜਾ ਵਾਅਦੇ ਕਰਕੇ ਇਹਨਾਂ ਉਹ ਵਾਅਦੇ ਵੀ ਪੂਰੇ ਨਹੀਂ ਕੀਤੇ ਮੈਂ ਉਹਨੇ ਟ੍ਰੇਨ ਹੀ ਜਾ ਰਿਹਾ ਸੀ ਤੇ ਪੁਜ ਜਲੰਧਰ ਦੀ ਸਵਾਰੀਆਂ ਤੋਂ ਜਾਣ ਦੇ ਕਿ ਮੀਡੀਆ ਕਰਕੇ ਰੋਕੀ ਜਾਂਦੇ ਨੇ ਦੋ ਗੁਮਨ ਹੋ ਕੇਮ ਟੂ ਮੀ ਕੋਚਿੰਗ ਸੀਟਾਂ ਚ ਪਿੱਛੇ ਛੱਡ ਕੇ ਬੈਠੇ ਸਨ ਪੈਂਦੀ ਤੇ ਕਹਿੰਦੇ ਤੁਸੀਂ ਕੀ ਕਰਨ ਜਾ ਰਹੇ ਪੰਜਾਬ ਜਨਤਰ ਮੈਂ ਖਜਾ ਤੇ ਇੱਕ ਪ੍ਰੈਸ ਕਾਨਫਰੰਸ ਲਗੀਆਂ ਨਾਲ ਮੀਟਿੰਗਸ ਨੇ ਕਹਿੰਦੇ ਬਾਕੀ ਛੋਟੋ ਜਿਹੜੀ ਗੱਲ ਕੁਝ ਕਹਿੰਦੇ ਜਿੰਦਗੀ ਰਹਿੰਦੇ ਹੋ ਦਿੱਲੀ ਇਹਨੇ ਮੈਂ ਪ੍ਰੋਮਿਸ ਕੀਤਾ ਸੀ ਕਿ ਇਹ 1000 ਰੁਪਏ ਸ਼ੁਰੂ ਕਰਨ ਲੱਗੇ ਹਰ ਭੈਣ ਨੂੰ 1000 ਰੁਪਏ ਮਿਲੇਗਾ ਕਹਿੰਦੇ ਪਹਿਲੇ ਇਹ ਪੁੱਛਣਾ ਕਿ ਜਿਹੜਾ 28000 ਰੁਪਏ ਡੂ ਹੋ ਗਿਆ ਉਹ ਕਦ ਮਿਲੇਗਾ ਅੱਜ ਮੇਰੇ ਖਰ 28 ਮਹੀਨੇ ਹੋ ਗਏ ਸਰਕਾਰ ਨੂੰ ਕਿ ਤੇ 28000 ਰੁਪਏ ਤੇ ਡੂ ਹੋ ਗਿਆ 28000 ਤੇ 2000 ਰੁਪਏ ਵਿਆਜ ਵੀ ਨਾਲ 30000 ਤੇ ਬੰਦ ਹੈ ਨਾ ਹਲੇ 3000 ਰੁਪਏ ਦਾ ਵਾਦਾ ਪੂਰਾ ਨਹੀਂ ਕੀਤਾ ਮੈਂ ਨਹੀਂ ਵੇਖਿਆ ਕਿ ਕਾਂਗਰਸ ਦੇ ਮੈਂ ਕੋਈ ਫੋਲੋ ਕਰਦਾ ਸਾਰਾ ਮੀਡੀਆ ਪੰਜਾਬ ਦਾ ਜੋ ਛੱਬਦਾ ਹੈ ਦਿੱਲੀ ਚ ਮੈਂ ਨਹੀਂ ਵੇਖਿਆ ਕਿ ਕਿਸੇ ਪੰਜਾਬ ਦੇ ਲੀਡਰ ਨੇ ਚੰਦੀਜੀ ਨੇ ਜਾਂ ਕਿਸੇ ਹੋਰ ਨੇ ਉਹ 3000 ਰੁਪਏ ਹਰ ਮਹਿਲਾਸ ਤੇ ਮੰਗੇ ਹੋਏ ਵੀ ਉਹ ਦੇਖ ਕੇ ਜਾਓ ਉਹ ਕਿਉਂ ਨਹੀਂ ਤਾਂ ਤੇ ਬੜਾ ਕਲੀਅਰ ਹੈ ਕਿ ਇਹ ਆਪਸ ਵਿੱਚ ਮਿਲ ਨਹੀਂ ਓਟ ਕਹਿੰਦਾ ਤੂੰ ਜਿੱਤ ਜਾ ਜਾਂ ਮੈਂ ਜਿੱਤ ਜਾ ਗੱਲ ਇੱਕੋ ਅਸੀਂ ਦੋਨੋਂ ਨੇ ਜਿੱਤ ਕੇ ਜਾ ਕੇ ਇੱਕੋ ਘਰੇਚ ਰਹਿਣਾ ਇੰਡੀਆ ਲਾਈਨ ਵਿੱਚ ਰਹਿਣਾ। ਔਰ ਅਸੀਂ ਆਪਸ ਵਿੱਚ ਗੱਲਬਾਤ ਵੀ ਕਰਦੇ ਰਹਾਂਗੇ ਆਪਾਂ ਹੀ ਲੜਦੇ ਵੀ ਰਹਾਂਗੇ ਤੇ ਨੁਹਾ ਕਸਤੀ ਵੀ ਕਰਦੇ ਰਹਾਂਗੇ ਪਰ ਆਪਸ ਵਿੱਚ ਇੱਕ ਸਾਡਾ ਮੇਲ ਇੱਕੋ ਜਾ ਰਹੇਗਾ। ਇੱਕ ਗੱਲ ਹੋਰ ਮੈਂ ਮਾਨ ਸਾਹਿਬ ਦੇ ਮੂੰਹ ਤੋਂ ਸੁਣੀ ਕਿ ਉਹ ਬਾਰ-ਬਾਰ ਵੀਡੀਓ ਦੇਖਿਆ ਕਹਿੰਦੇ ਨੇ ਕਿ ਸਾਡੇ ਕੈਂਡੀ ਨੂੰ ਜਿਤਾ ਦਿਓ ਇਹਦੀ ਚਿੰਤਾ ਮੈਂ ਕਰਨਾ ਹਾਂ ਅੱਗੇ ਕੁਝ ਹੋਰ ਸ਼ਬਦ ਸਮਾਰਟਫੋਨ ਲੋਕ ਜੇ ਕੋਈ ਨਹੀਂ ਪਤਾ ਪਰ ਮੈਂ ਚਿੰਤਾ ਕਰਾਣਾ ਮੇਰਾ ਰਿਕੁਐਸਟ ਹੈ ਮਾਨ ਸਾਹਿਬ ਨੂੰ ਭਾਵੇਂ ਕਿ ਟੋਰੇ ਵਾਦੇ ਆ ਤੇ ਕੋਈ ਵਿਸ਼ਵਾਸ ਨਹੀਂ ਆ ਕਿਸੇ ਨੂੰ ਮਤਾ ਤੁਸੀਂ ਕਹਿ ਦਿੰਦੇ ਹੋ ਪਰ ਵਾਦਿਆਂ ਨੂੰ ਵਿਸ਼ਵਾਸ ਨਹੀਂ ਆ ਗਾਦੀ ਉੱਤਨਾ ਕੋਈ ਜੀ ਗੱਲ ਹੋਣ ਵਾਲੀ ਹੈ ਕਿਉਂਕਿ ਜੋ ਸਰਵੇ ਜੋ ਫੀਡਬੈਕ ਮੇਰੇ ਕੋਲ ਆਇਆ ਹੈ ਜੋ ਮੈਂ ਸਰਵੇ ਦੇਖੇ ਨੇ ਉਦੇ ਚ ਬੀਜੇਪੀ ਇਸ ਫਾਰ ਹੈ। ਦੈਨ ਕਾਂਗਰਸ ਐਂਡ ਆਮ ਆਦਮੀ ਪਾਰਟੀ ਇਜ਼ ਨੰਬਰ 3 ਟੁਡੇ। ਪਰ ਫਿਰ ਵੀ ਅਰ ਕਹਾ ਮਨਸਾਹ ਹੈ ਮਨਸਾਹ ਤੁਸੀਂ ਕੋਨਾ ਕਿ ਮੈਂ ਡਿਪਟੀ ਸੀਐਮ ਬਣਾਵਾਂਗਾ। ਹਿੰਮਤ ਕਰੋ। ਅਸੀਂ ਤੇ ਚੁੰਨੀ ਲਾਲ ਭਗਤ ਜੀ ਨੂੰ ਮਾਨਸਮਾਨ ਦੇ ਕੇ ਲੀਡਰੋ ਦਾ ਪਾਰਟੀ ਬਣਾਇਆ ਸੀ ਜਿਹੜਾ ਸਭ ਤੋਂ ਵੱਡਾ ਅਹੁਦਾ ਸਾਡੇ ਕੋਲ ਹੈਗਾ ਸੀ ਪਾਰਟੀ ਕੋਲ ਬੀਜੇਪੀ ਕੋਲ ਉਸ ਵੇਲੇ ਸਭ ਤੋਂ ਵੱਡਾ ਅਹੁਦਾ ਬੀਜੇ ਸੀ ਲੀਬਰਲ ਦਾ ਪਾਰਟੀ ਬਣਾ ਅੰਦਰ ਔਰ ਗਿਰਪਨ ਕਰਕੇ ਸਰਦ ਮਾਰਨੇ ਨਾ ਕਿਧਰੇ ਕਿਤੇ ਕਿਸੇ YouTube ਤੇ ਕਿਧਰੇ ਮਿਲ ਜਾਏਗਾ ਮੈਂ ਉਸੇ ਦੇ ਕੋਲ ਅੱਛੇ ਆਇਆ ਸੀ ਪਰ ਮੈਂ ਕਹਿ ਕੇ ਗਿਆ ਸੀ ਕਿ ਅਸੀਂ ਭਗਤ ਜੀ ਨੂੰ ਸਭ ਤੋਂ ਵੱਡਾ ਅਹੁਦਾ ਦਵਾਂਗੇ ਆਪਣੀ ਪਾਰਟੀ ਦਾ ਐਂਡ ਇਹ ਸਾਡੀ ਪਾਰਟੀ ਨੂੰ ਲੀਡ ਕਰਨਗੇ ਪਰ ਅੱਜ ਨਹੀਂ ਕਰ ਸਕਦੇ ਕੱਲ ਮੇਰਾ ਚੈਲੰਜ ਵੀ ਕਬੂਲ ਕਰੂੰ ਕਰਨ ਕੋਸ਼ਣਾ ਕਰਨ ਕਿ ਮੈਂ ਢਿੱਪਤੀਆਂ ਬਣਾਵਾਂਗਾ ਅਸੀਂ ਤੇ ਪਗੜੀ ਦਾ ਰਿਗਾਰਡ ਕਰਦੇ ਕਿ ਤਾ ਚੁਨੀ ਦਾ ਪੱਗੇ ਕਿ ਚੁਨੀ ਦਾ ਪੱਗੇ ਦਾ ਪੂਰਾ ਮਾਨ ਸਬਾਨ ਕਰਦੇ ਸਮਾਜ ਦਾ ਮਾਨ ਸਬਾਨ ਕਰਦੇ ਸੀ ਕੀਤਾ ਪਰ ਇਹ ਵੱਡੀ ਵੱਡੀ ਟੀਂਗਾ ਮਾਰਸ ਤੇ ਗੱਲ ਨਹੀਂ ਕਰ ਸਕਦੇ ਕਰਨਾਂ ਤੇ ਕਰਨ ਵੀ ਵਾਅਦਾ ਵੀ ਨਹੀਂ ਕਰ ਸਕਦੇ ਕਿਉਂਕਿ ਇਹਨੂੰ ਪਤਾ ਹੈ ਕਿ ਅਸੀਂ ਜਿੱਤਣਾ ਹੀ ਨਹੀਂ ਲੀਡ ਤੇ ਅਸੀਂ ਆ ਪਾਵਨ ਵਾਪਸ ਕਰ ਰਹੇ ਨੰਬਰ 2 ਤੇ ਕਾਂਗਰਸ ਹੈ ਸਾਹ ਦੇ ਪਿੱਛੇ ਅ ਨੰਬਰ ਬੁਰੇ ਨੰਬਰ ਤੇ ਤੇ ਬੋ ਕਰ ਪਰ ਜਿਹੜੀ ਮੂਲ ਗੱਲ ਹੈ ਪਿਛਲੇ 28 ਮਹੀਨਿਆਂ ਚ ਜਾਂ ਪਿਛਲੇ 2.5 ਸਾਲਾਂ ਵਿੱਚ ਹੋਣ ਜਾ ਰਹੇ ਨੇ ਲਾਉਣ ਰੋਡ ਦੀ ਹਾਲਤ ਖਰਾਬ ਹੈ ਡਰੱਗਸ ਦਾ ਬੁਰਾ ਹਾਲ ਹੈ ਡਰੱਗਸ ਦਾ ਕਿ ਬੁਰਾ ਹਾਲ ਹੈ ਪੰਜਾਬ ਦਾ ਆਪ ਮੰਨਦੇ ਨੇ ਮੈਂ ਤੁਹਾਨੂੰ ਆਪ ਮੰਨਦੇ ਨੇ और सारा सारा फोकस पंजाब का डिवेलपमेंट वाल नहीं है पंजाब का फोकस किस वाल है कि अदा इतों पैसा सैफो ना उपरी इतों पैसा कटिए और कितना जाके स्टेट इसका कर तो मैं कर रहे हैं वेस्ट की इलेक्शन लड़िए इस करके थोड़े माध्यम से मैं अपील कर रहा जलंधर मेस दे वोटर्सू किसी एक भी वोट पा के अपना वोट ना खराब करना बीजेपी भी नहीं बोल पा रहे हैं तो हिंदी लांचिंग करो किसी ऐसे बीजे पिछड़े के आम नहीं पाए जाते हैं उम्मीर ख़ैर एक तो बात आदमी रिटायर हो जाने तो और साढ़े छः फ़ा मोटी कल कहीं जाएंगे एक बार सोम से वो ख़मेशासे सोम सुबह चलो यार घर को घर को कब चेंज जाने के लिए घर कर लेना तो बात ਉਹਨਾਂ ਬੋਲੋ ਇੱਕ ਵੀਡੀਓ ਵੀ ਬਣਾ ਸਰ ਮੈਂ ਸੁਣ ਨਹੀਂ ਸਕਦਾ ਸੁਣ ਨਹੀਂ ਸਕਦਾ ਮੈਂ ਕਿ ਕੋ ਘਰ ਸਮਝ ਉਹਨੇ ਘਰ ਆ ਲਿਆ ਸਰ ਉਹਨੂੰ ਪੁੱਛੋ ਕਿ ਜੋ ਮਾਨਸਮਾਨ ਬੀਜੇਪੀ ਨੇ ਦਿੱਤਾ ਉਹਨਾਂ ਨੂੰ ਬਰਾਦਰੀ ਨੂੰ ਸਮਾਜ ਨੂੰ ਲੀਡਰ ਆਫ ਦਾ ਪਾਰਟੀ ਬਣਾਇਆ ਸਭ ਤੋਂ ਵੱਡਾ ਉਹਦਾ ਹੋ ਸਕਦਾ ਸੀ ਉਹ ਸਾਡੇ ਕੋਲ ਅਸੀਂ ਉਹ ਦਿੱਤਾ ਸੀ ਨੇ ਉਹਨੂੰ ਯਾਦ ਕਰਨਾ ਕੀ ਇਹਨਾਂ ਨੂੰ वो याद रहना चाहता कमिट करा दिन बोकर वाले को मान साहब कि मैं लीडर ऑफ द मैं हट जाऊंगा लीडर ऑफ द पार्टी मैं तुम कुमा वा ना असी तो बनाया से नहीं वादा करके मैं और असी बनवाया हिम्मत करके बनाया कर लैन उस को वादा मान करो कि मैं नहीं रहागा जी हिम्मत कर ना जी इस करके

ਉਥੇ ਕੇਜਰੀਵਾਲ ਦਾ ਸਮਰਥਨ ਕਰ ਰਹੇ ਨੇ ਉਥੇ ਕੇਜਰੀਵਾਲ ਨੂੰ ਸਪੋਰਟ ਕਰ ਰਹੇ ਨੇ ਮੈਂ ਸ਼ਰਧਾ ਕੇ ਕਹਿੰਦਾ ਜੀ ਚੰਨੀ ਸਾਹਿਬ ਨੂੰ ਕੋ ਮੇਰੇ ਚੈਲੇ ਨੂੰ ਕਾ ਕਰ ਜਨਦਰ ਵੈਸੇ ਪਾਛਦਨ ਕਿ ਅਸੀਂ ਜਿਹੜਾ ਕੇਜਰੀਵਾਲ ਦੇ ਖਿਲਾਫ ਐਕਸ਼ਨ ਹੈ ਉਹਦੇ ਖਿਲਾਫ ਆ ਕੇਜ ਦੇ ਇਥੇ ਕੁ ਜਿਹੜਾ ਕੇਜਰੀਵਾਲ ਨੂੰ ਜਿਹੜਾ ਅਰੈਸਟ ਕੀਤਾ ਗਿਆ ਜਿਹਨਾਂ ਉਹਦੇ ਖਿਲਾਫ ਮੁਕੱਦਮਾ ਚੱਲਿਆ ਅਸੀਂ ਉਹਦੇ ਖਿਲਾਫ ਆ ਗੱਲ ਉਥੇ ਕਰ ਰਹੇ ਵੱਥੇ ਗੱਲ ਕਰਨ ਨਾ

सब कल शीतल गुलाब कलो पेंडले दिखाई गई है उन जनता भी सब जानना चाहते हैं पेंडले छह जी वो जनता क्यों नहीं करे वो कह रहे हैं जनता करा चन्नी साहब कह रहे हैं कि अगर उन्होंने तो जनता की सही संभाल लिया के ना तो उसी कर देंगे कहते तो बीजेपी तो चन्नी साहब को हमें बात समझ आएगी चन्नी साहब को एक फोन करके सामने करें ਖੜਗੇ ਸਾਹਿਬ ਭਗਵਾਨ ਜੀ ਨੂੰ ਫੋਨ ਕਰਦੇ ਆਪਸ ਵਿੱਚ ਕੋਈ ਨਾ ਖੜਗੇ ਕੋਈ ਚੰਨੀ ਸਾਹਿਬ ਜੀ ਤੇ ਭਗਵਾਨ ਜੀ ਸੁਣੇਗਾ ਨਹੀਂ ਖੜਗੇ ਘਰ ਨੂੰ ਨਾ ਖੜਗੇ ਖੜਗੇ ਸਾਥ ਟੋ ਸੋਨੀਆ ਗਾਂਧੀ ਨੂੰ ਕਰਦਾ ਕੋਈ ਮਾਨ ਸਾਹਿਬ ਗਿਆ ਸੀ ਨਾ ਉਥੇ ਸੋਨੀਆ ਗਾਂਧੀ ਦੇ ਪੈਰ ਫੜਦੇ ਸਨ ਉਥੇ ਜੈਲੀ ਹੋਈ ਸੀ ਰਾਮੇ ਰਾ ਮੈਦਾਨ ਸਾਡੇ ਤੇ ਉਥੇ ਭਗਵਾਨ ਜੀ ਪੈਰੀ ਪੈਰੀ ਕੋਨਾ ਕਰਦੇ ਸਨ ਉਹ ਸੋਨੀਆ ਗਾਂਧੀ ਜੀ ਫੋਨ ਕਰਦੇ ਨੇ ਇੱਕ ਭਗਵਾਨ ਜੀ ਨੂੰ ਕਿ ਆ ਤੂੰ ਜਾ ਕੇ ਲੜਾ ਕਿਉਂ ਨਹੀਂ ਲੜਿਆ

मेरी एक अकाली तो दल और सारे थ्रू ओपन रिक्वेस्ट कर रहे ਇਹ ਝਗੜਾ ਲੀਡਰਸ਼ਿਪ ਦਾ ਘਟ ਹੈ ਇਹ ਝਗੜਾ ਇਸ ਗੱਲ ਦਾ ਬੇਸਿਕ ਜਿਹੜਾ ਝਗੜਾ ਹੈ ਇਸ ਗੱਲ ਦਾ ਹੈ ਕਿ ਉਹ ਜਿਹੜਾ ਅਜੰਡਾ ਹੈ ਉਹਨਾਂ ਕੋਲ ਅਜੰਡਾ ਨਹੀਂ ਹੈ ਗੱਲ ਦੀ ਉਹ ਕਿਸੇ ਪੰਥਕ ਮੁੱਦੇ ਤੇ ਗੱਲ ਹੀ ਨਹੀਂ ਕਰ ਰਿਹਾ ਮੈਨੂੰ ਨਹੀਂ ਲੱਗਦਾ ਪਿਛਲੇ 3-4 ਖਾਲਾਂ ਵਿੱਚ ਕਾਰਜਦਾਨ ਨੇ ਕੋਈ ਪੰਥਕ ਮੁੱਦਾ ਲਿਤਾ ਹੋਵੇ ਜਾਂ ਕੋਈ ਇਹੋ ਜਿਹਾ ਕੰਮ ਕੀਤਾ ਜਿਹੜਾ ਪੰਥ ਵਾਸਤੇ ਹੋਵੇ ਮੈਂ ਇੱਕ ਐਗਜ਼ਾਮਪਲ ਦੇ ਹੀ ਨਾਂ ਦੀ ਔਰ ਮੇਰੀ ਉਹਨਾਂ ਨੂੰ ਰਾਈਟਿੰਗ ਦੇ ਸਬਕ ਕੋਈ ਵੱਡੇ ਨੇ ਕੁਐਸਚਨ ਕਨਵਰਜੈਂਟ ਬਹੁਤ ਵੱਡੇ ਸਰਚੇ ਹੋ ਰਹੇ ਪੰਜਾਬ ਵਿੱਚ ਐਸਜੀਪੀਸੀ ਕੋਲੋਂ ਕੰਨ ਕੇ ਐਸਜੀਪੀਸੀ ਐਕਸ਼ਨ ਲਗੋ ਐਸਜੀਪੀਸੀ ਮੋਹਿਬ ਛੜੇ ਅਕਰਜਲ ਇਹਦੇ ਪਾਰਟੀ ਆਪਣੇ ਆਪ ਨੂੰ ਪੰਛਕ ਪਾਰਟੀ ਕੰਦੇ ਰਹੇ ਰਣ ਅਜੰਡਾ ਕਰੰਟ ਮੈਂ ਦਿੱਲੀੋਂ ਬੈਠ ਕੇ ਲਗਾਤਾਰ ਕਨਵਰਟ ਜਾਂਦੇ ਗਾ ਕਰਦਾ ਕਦੀ ਦੇਖਿਆ ਇਹਨਾਂ ਨੇ ਇੱਕ ਅਕਸਰ ਵੀ ਗੁਲੇ ਹੋਏ ਮਤਲਬ 2 3 ਸੈਂਕ ਤੋਂ ਕਿ ਗੋਬਿੰਦ ਸਿੰਘ ਲੌਂਗਵਾਲ ਦੇ ਵੀਡੀਓ ਹਗੇ ਨੇ ਜਿਹੜਾ ਕਿ ਉਹ ਉਹਨਾਂ ਦੀ ਚੰਗਾਈ ਸਭਾ ਹੀ ਜਾ ਕੇ ਖਲੋਤਾ ਉੱਥੇ ਜਾ ਕੇ ਗੋਬਿੰਦ ਸਿੰਘ ਲੌਂਗਵਾਲ ਤੇ ਕਿਦਾਂ ਐਕਸੈਪਟ ਹੋਏਗਾ ਜੀ ਗੱਲ ਲੀਡਰਸ਼ਿਪ ਦਾ ਨਹੀਂ ਹੈਗਾ ਲੱਗਿਆ ਕਿ ਦੇ ਹੈਵ ਲੋਸ ਦੀ ਬੇਸਿਕ ਅਜੰਡਾ ਆਫ ਜਿਹੜਾ ਜਿਹੜਾ ਇੱਕ ਮੂਲ ਸੀ ਨਾ ਉਹ ਮੂਲ ਗੁਆ ਬੈਠੇ ਨੇ ਜਿਸ ਦਿਨ ਉਹ ਅਜੰਡਾ ਦਾ ਆਪਣਾ ਕਿ ਲੀਡਰ ਆਪਣੇ ਆਪ ਆ ਜਾਣਗੇ ਲੀਡਰ ਕੋਲੋਂ ਕੋਈ ਚਿਚਾਲ ਪੈਗਾ ਉਹਨਾਂ ਦੀ ਪਾਰਟੀ ਜੇ ਕੋਈ ਕੋਈ ਏਜੰਡਾ ਜਿਹੜਾ ਪੰਛੀ ਏਜੰਡਾ ਰੱਖ ਕੇ ਚੱਲੇਗਾ ਤੇ ਉਹ ਆਪਣੇ ਆਪ ਬਾਕੀ ਕੰਮ ਆਪਣੇ ਆਪ ਲੈਣੇ ਚਾਜਾਂਗੇ ਉਹ ਆਪਣੇ जाएंगे ਲੈ ਲਵਗੇ ਸੀ ਸਾਹਿਬ ਅੱਜ ਅੰਮ੍ਰਿਤਪਾਲ ਸਿੰਘ ਜਿਹੜਾ ਆ ਉਹ ਨੇ ਤੇ ਉਹਨਾਂ ਵੀ ਬਿਆਸ ਸੀ ਜਿਹੜੀਆਂ ਕਾਨੂੰਨੀ ਪ੍ਰਕਿਰਿਆ ਦਾ ਦਰਦ ਦਰਦ ਕਰ ਰਹੀਆਂ ਗਈਆਂ ਜੋ ਕੋਈ ਮੀਡੀਆ ਤੇ ਨਹੀਂ ਜਾ ਸਕਦੇ ਕਿਸੇ तो केजरीवाल तो भी इलेक्टेड सीएम है जी दिल्ली का हालांकि नहीं देता जे ज ने जो जुडिशल प्रोसेस है अपनी जगह है चोन अपनी जगह है जुडिशल प्रोसैस अपनी जगह चलेगा इलेक्ट्रल प्रोसैस अपनी जगह चलेगा कल जुडिशरी तय कर लेगी फैसला हो जाएगा कोई मैटरिज सब इस करके मेरा भी बहुत ज्यादा बोलना नहीं बनता तो जो कोर्ट का फैसला होगा सब मन ही होगा Thank you. thank you for asking this question thank you the judicial processes and the probes takes their time because all these crimes are white-collar crimes and white-collar crimes takes lot of time to investigate even in matter of Kejriwal or matter of other other cases which are happening in Punjab also it is matter of time because the, the complete process the person who does this crime are smart and and the police or the the investigating agencies take their own time because they want to be very sure before the present their case in the court no ma'am i am am i have answered it ma'am you have said that the best hall is bjp pehle number se aa rahi hai कांग्रेस दो हजार सत्रह उन्नीस बाईस तेईस चौबीस लगातार उस साल के बीजेपी हार ਸਰ ਕੀ ਕਿਹੜਾ ਹੈ ਪਾਰਲੀਮੈਂਟਲ ਇਲੈਕਸ਼ਨ ਦੱਸੋ ਨਾ ਕੀ ਸੀ ਚੱਲਿਆ ਸਰ ਕਿੰਨੇ ਵੋਟਾਂ ਤੋਂ ਆ ਰਿਆ ਸੀ ਮੈਂ ਤਾਂ ਤੁਸੀਂ ਹਾਰੇ ਸੀ ਕਿੰਨੇ ਵੋਟਾਂ ਤੋਂ ਸਰ ਤੁਸੀਂ ਹੁਣ ਪੰਜ ਵਾਰੀ ਲਗਾਤਾਰ ਸਰ ਮੈਂ ਫਿਰ ਸਰ ਪੰਜ ਵਾਰ ਛੱਡੋ ਸਰ ਮੈਂ ਲਾਸਟ ਸਰ ਮੈਂ ਮੈਂ 1993 ਇਲੈਕਸ਼ਨ ਆ ਰਿਆ ਸੀ ਉਸ ਤੋਂ ਬਾਅਦ ਸਰ ਮੈਂ 2003 ਇਲੈਕਸ਼ਨ ਦਿੱਤੇ ਆ ਇਹ ਉਹ ਤਾਂ ਦੁਆਰੇ ਇਲੈਕਸ਼ਨ ਨਹੀਂ ਇਹ ਥੋੜਾ ਜਿਹਾ ਸਾਲ ਤੋਂ ਸਾਲ ਤੋਂ ਲਗਾ ਸਰ ਮੇਰੀ ਰਿਕੁਐਸਟ ਇਮੀਡੀਟਲੀ ਮੈਂ ਤੁਹਾਨੂੰ ਗੱਲ ਕਰ ਰਿਹਾ ਹਾਂ ਉਹ ਤੁਸੀਂ ਆਪਣੀ ਗੱਲ ਕਹੀ ਜਾ ਰਹੇ ਹੋ ਜਿਹੜਾ ਇਲੈਕਸ਼ਨ ਲਾਸਟ ਪਾਰਲੀਮੈਂਟਰੀ ਇਲੈਕਸ਼ਨ ਆ ਉਹਦੇ ਜੀ ਅਸੈਂਬਲੀ ਸੈਗਮੈਂਟ ਦਾ ਰਿਜ਼ਲਟ ਦੇਖ ਲਓ ਐਂਡ ਸੀ ਵਾਟ ਇਜ਼ ਗੋਇੰ ਟੂ ਬੀ ਆਊਟਕਮ ਸਰ ਸੋਰੀ 1 ਮਿੰਟ ਸੋਰੀ ਉਹ ਸਰ ਜਿਹੜਾ ਕੁਮਾਲੋ ਪਾਰਲੀਮੈਂਟ ਇਲੈਕਸ਼ਨ ਹੀ ਕੁਛ ਕੁਛ ਖਿੱਚਾ ਹੋਣਾ ਨਾ ਅਸੀਂ ਇੱਕ ਮਿੰਟ ਚ ਐਸਾ ਬਿਨਾਂ ਦੋ ਰੋਗ ਬੀਟ ਕਰ ਰਹੇ ਨੇ ਕਿ ਉਹ ਆਡੀਓ ਵਾਇਰਲ ਜਿਹੜੀ ਹੈ ਚਿਤੰਦਰਾਰ ਵੱਲੋਂ ਕਿਤੇ ਜਲ ਇਦੋਂ ਤੱਕ ਸਮਝ ਜਦ ਸਰ ਇਲੈਕਸ਼ਨ ਤੋਂ ਪਹਿਲੇ ਇਲੈਕਸ਼ਨ ਬੋਰਡ ਪਾਸ ਤੋਂ ਪਹਿਲੇ